ਪਝੱਤਰ ਹਜ਼ਾਰ ਕਿਲੋਮੀਟਰ ਤੋਂ ਲੈ ਕੇ ਲੱਖ ਸਵਾ ਲੱਖ ਤੱਕ ਕਿਲੋਮੀਟਰ ਤੱਕ ਦਾ ਸਫ਼ਰ ਕੀਤਾ। ਜੰਗਲ, ਪਹਾੜ, ਮਾਰੂਥਲ ਸਾਰਾ ਕੁਛ ਆਇਆ, ਜਿਹਦੇ ਵਿੱਚ ਚੋਰ ਡਾਕੂ ਵੀ ਆਏ। ਤੇ ਮੁੰਡਾ ਸੀਗਾ ਇੱਕੀਆਂ ਸਾਲਾਂ ਦਾ ਉਹਨਾਂ ਵਕਤਾਂ ਦੇ ਵਿੱਚ, ਜਿਹਦਾ ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ ਮੰਨਿਆ ਜਾਂਦਾ, ਜਿਹਦੇ ਸਫ਼ਰਨਾਮਿਆਂ ਨੂੰ ਇਤਿਹਾਸ ਦਾ ਇੱਕ ਪੁਖਤਾ ਸਬੂਤ ਮੰਨਿਆ ਜਾਂਦਾ। ਅੱਜ ਆਪਾਂ ਖਾਸ ਤੌਰ ਤੇ ਗੱਲਬਾਤ ਕਰਾਂਗੇ ਇਬਨ ਬਤੂਤਾ ਦੀ। ਸੁਣਿਆ ਗਾਣਾ? ਗਾਣਾ ਵੀ ਸੁਣਿਆ ਹੋਊਗਾ, ਉੱਦਾਂ ਵੀ ਤੁਸੀਂ ਇਤਿਹਾਸਕਾਰਾਂ ਦੇ ਤੌਰ ਤੇ ਸੁਣਿਆ ਹੋਊਗਾ। ਇਬਨ ਬਤੂਤਾ ਬਹੁਤ ਵੱਡਾ ਨਾਂ ਸੀਗਾ। ਇਹ ਭਾਰਤ ਵੀ ਆਇਆ। ਇਹਨੇ ਤੇ ਕਹਿ ਸਕਦੇ ਕਿ ਤੀਹਾਂ ਸਾਲਾਂ ਦੇ ਵਿੱਚ ਚੁਤਾਲੀ ਦੇਸ਼ਾਂ ਦਾ ਸਫ਼ਰ ਕੀਤਾ ਸੀ। ਇਹ ਕੋਈ ਅੱਜ ਦੀ ਗੱਲ ਨਹੀਂ, ਇਹ ਗੱਲ ਹੈਗੀ ਆ ਚੌਦ੍ਹਵੀਂ ਸਦੀ ਦੀ। ਚੌਦ੍ਹਵੀਂ ਸਦੀ 'ਚ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਇੱਕ ਉਦੋਂ ਸਾਧਨ ਹੋਣਗੇ, ਊਠ ਹੋਣਗੇ ਜਾਂ ਬੇੜੇ ਸੀ, ਜਿਹੜਾ ਕਿ ਸਮੁੰਦਰੀ ਸਫ਼ਰ ਉਹਨੇ ਤੈਅ ਕੀਤਾ। ਉਹਨਾਂ ਸਫ਼ਰਾਂ ਤੋਂ ਹੁੰਦਾ ਹੋਇਆ ਉਹ ਭਾਰਤ ਵੀ ਆਇਆ ਸੀ। ਭਾਰਤ ਦੇ ਵਿੱਚ ਉਸ ਵੇਲੇ ਰਾਜ ਹੁੰਦਾ ਸੀਗਾ ਪੜ੍ਹੇ ਲਿਖੇ ਮੂਰਖ ਬਾਦਸ਼ਾਹ ਦਾ, ਜਿਹਨੂੰ ਮੂਰਖ ਬਾਦਸ਼ਾਹ ਆਖਿਆ ਜਾਂਦਾ, ਪੜ੍ਹਿਆ ਲਿਖਿਆ, ਉਹ ਸੀ ਮੁਹੰਮਦ ਬਿਨ ਤੁਗਲਕ। ਤੇ ਉੱਥੋਂ ਜਾਨ ਬਚਾ ਕੇ ਚੀਨ ਭੱਜ ਲਿਆ ਸੀ ਵੀ ਮਿੰਨਤ ਵਾਲੀ ਗੱਲ ਆ, ਮੈਂ ਇੱਥੋਂ ਨਿਕਲ ਜਾ, ਮੇਰੀ ਜਾਨ ਛੁੱਟ ਜੇ। ਅੱਜ ਆਪਾਂ ਇਹ ਸਾਰੀ ਗੱਲਬਾਤ ਕਰਾਂਗੇ, ਕੌਣ ਸੀ, ਕਿਵੇਂ ਉਹ ਸਫ਼ਰ ਤੇ ਨਿਕਲਿਆ। ਇਹਦਾ ਜਨਮ ਹੋਇਆ ਸੀਗਾ ਚੌਵੀ ਫਰਵਰੀ ਦੇ ਵਿੱਚ ਤੇਰਾਂ ਸੌ ਚਾਰ। ਚੌਵੀ ਫਰਵਰੀ ਤੇਰਾਂ ਸੌ ਚਾਰ ਚ ਦਾ ਜਨਮ ਹੋਇਆ ਸੀਗਾ ਉੱਤਰੀ ਅਫਰੀਕਾ ਦੇ ਵਿੱਚ। ਮੋਰਾਕੋ ਨਾਂ ਦਾ ਸ਼ਹਿਰ ਸੀ, ਉਸ ਥਾਂ ਦੇ ਉੱਤੇ ਉਹਦਾ ਜਨਮ ਹੋਇਆ ਸੀ। ਤੰਜ਼ਾ ਨਾਂ ਦਾ ਸਥਾਨ ਸੀ ਜਿੱਥੇ ਉਹਦਾ ਜਨਮ ਹੋਇਆ। ਜਦੋਂ ਵੱਡਾ ਹੋਇਆ, ਇੱਕੀਆਂ ਕੁ ਸਾਲਾਂ ਦਾ ਸੀ, ਉਹਦੇ ਮਨ 'ਚ ਇੱਛਾ ਜਾਗੀ, ਯਾਰ ਕਿਉਂ ਨਾ ਮੈਂ ਦੁਨੀਆ ਦਾ ਸਫ਼ਰ ਕਰਾਂ, ਖੂਬਸੂਰਤ ਦੁਨੀਆ ਵੀ ਦੇਖ ਕੇ ਤਾਂ ਮੈਂ ਇੱਥੇ ਹੀ ਨਾ ਬੰਦ ਰਹਿ ਜਾਂ। ਕਹਿੰਦੇ ਵੀ ਉਹਨੂੰ ਇੱਕ ਵਾਰ ਰਾਤ ਨੂੰ ਸੁਪਨਾ ਵੀ ਆਇਆ ਸੀ, ਉਹਨੂੰ ਲੱਗਿਆ ਸੀ ਯਾਰ ਕਿ ਪੰਛੀ ਉੱਡਦੇ ਫਿਰਦੇ ਆ, ਮੈਂ ਵੀ ਉੱਡ ਕੇ ਕੋਈ ਲੰਮਾ ਸਫ਼ਰ ਨਾ ਤੈਅ ਕਰਾਂ। ਕਹਿੰਦੇ ਵੀ ਉਹਨੇ ਸਭ ਤੋਂ ਪਹਿਲਾਂ ਇਰਾਦਾ ਕੀਤਾ ਵੀ ਮੈਂ ਮੱਕਾ ਮਦੀਨਾ ਦੀ ਯਾਤਰਾ ਕਰਾਂ। ਮੁਸਲਮ ਪਰਿਵਾਰ ਨੂੰ ਸੰਬੰਧ ਰੱਖਣ ਵਾਲਾ ਸੀ, ਜਿਹਦਾ ਨਾਂ ਤਾਂ ਬਹੁਤ ਵੱਡਾ ਵਾ, ਜਿਹੜਾ ਮੈਂ ਲੈਣ ਲੱਗ ਜਾਣਾ ਤਾਂ ਮੈਨੂੰ ਲੱਗਦਾ ਵੀ ਕਈ ਰੀਟੇਕ ਲੈਣੇ ਪੈਣਗੇ, ਫੇਰ ਉਹਦਾ ਨਾਂ ਲਿਆ ਜਾਊਗਾ, ਬਹੁਤ ਜ਼ਿਆਦਾ ਲੰਮਾ। ਪਰ ਆਮ ਤੌਰ ਤੇ ਜਿਹੜਾ ਨਾਂ ਸੀ ਦੱਸਿਆ ਜਾਂਦਾ ਮੁਸਲਮ ਪਰਿਵਾਰ ਦੇ ਵਿੱਚ ਸੀ ਮੁਹੰਮਦ ਬਿਨ ਅਬਦੁੱਲਾ। ਮੁਹੰਮਦ ਬਿਨ ਅਬਦੁੱਲਾ ਉਹਦਾ ਨਾਂ ਸੀਗਾ ਪੂਰਾ, ਤੇ ਇਹ ਅੱਧਾ ਹੀ ਆ, ਪੂਰਾ ਨਾਂ ਤਾਂ ਬਹੁਤ ਵੱਡਾ ਸੀ, ਪਰ ਉਹਨੂੰ ਇਬਨ ਬਤੂਤਾ ਦੇ ਤੌਰ ਤੇ ਜਾਣਿਆ ਜਾਂਦਾ। ਉਹਨੇ ਸਫ਼ਰ ਸ਼ੁਰੂ ਕੀਤਾ ਤੇਰਾਂ ਸੌ ਪੱਚੀ ਈਸਵੀ ਦੇ ਵਿੱਚ ਮੱਕੇ ਵਾਲੇ ਪਾਸੇ ਨੂੰ। ਸਭ ਤੋਂ ਪਹਿਲਾਂ ਮਿਸ਼ਰ ਗਿਆ, ਮਿਸ਼ਰ ਤੋਂ ਉਹ ਸਿਕੰਦਰੀਆ ਹੁੰਦਾ ਹੋਇਆ ਜ਼ਦਾ ਨਾਂ ਦਾ ਸਥਾਨ ਆ, ਉਸ ਤੋਂ ਬਾਅਦ ਉਹ ਫਿਰ ਮਦੀਨੇ ਪਹੁੰਚਿਆ, ਫਿਰ ਮੱਕੇ ਪਹੁੰਚਿਆ। ਮੱਕੇ ਦੇ ਵਿੱਚ ਉਹਨੇ ਹੱਜ ਕੀਤਾ, ਜੋ ਮੁਸਲਮਾਨ ਭਾਈਚਾਰੇ ਦੀ ਇੱਕ ਧਾਰਮਿਕ ਰਵਾਇਤ ਆ, ਉਹਦੇ ਅਨੁਸਾਰ ਉਹਨੇ ਯਾਤਰਾ ਕੀਤੀ ਉੱਥੋਂ ਦੀ। ਤਿੰਨ ਸਾਲ ਉੱਥੇ ਰਿਹਾ। ਉੱਥੇ ਤਿੰਨ ਸਾਲ ਰਹਿਣ ਤੋਂ ਬਾਅਦ ਉਹਦਾ ਮਨ ਕੀਤਾ ਵੀ ਮੈਂ ਯਾਰ ਇੱਧਰ ਪੂਰਬ ਵਾਲੇ ਪਾਸੇ ਨੂੰ ਜਾਵਾਂ। ਪੂਰਬ ਵਾਲਾ ਪਾਸਾ ਮਤਲਬ ਇੱਧਰ ਭਾਰਤ ਵਾਲੇ ਪਾਸੇ ਨੂੰ ਆਉਣਾ ਹੋਵੇ। ਫਿਰ ਉਹਨੇ ਇੱਧਰਲੇ ਪਾਸੇ ਸਫ਼ਰ ਕੀਤਾ। ਇਸ ਸਮੇਂ ਦੇ ਦੌਰਾਨ ਉਹਨੇ ਬਹੁਤ ਸਾਰੇ ਬੇੜਿਆਂ ਦੇ ਵਿੱਚ ਬੈਠਾ ਵੀ, ਲੁੱਟਾਂ ਖਸੁੱਟਾਂ ਦਾ ਵੀ ਸ਼ਿਕਾਰ ਹੋਇਆ। ਦੱਸਿਆ ਇਹ ਵੀ ਜਾਂਦਾ ਵੀ ਜਿੱਥੋਂ ਦੀ ਉਹ ਲੰਘਦਾ ਸੀਗਾ ਉੱਥੇ ਉਹ ਵਿਆਹ ਕਰਾ ਲੈਂਦਾ ਸੀ ਤੇ ਉੱਥੇ ਉਹ ਮਤਲਬ ਕਹਿ ਸਕਦੇ ਹਾਂ ਕਿ ਜਿੰਨ ਇਸ ਰਸਤੇ ਦੇ ਦਰਮਿਆਨ ਉਹਨੇ ਬਹੁਤ ਸਾਰੇ ਵਿਆਹ ਵੀ ਕਰਾਏ, ਇਹ ਵੀ ਮੰਨਿਆ ਜਾਂਦਾ। ਆਖਰ ਕਰਦਾ ਕਰਾਉਂਦਾ ਉਹ ਇਰਾਕ ਪਹੁੰਚਿਆ, ਸ਼ਾਮ ਪਹੁੰਚਿਆ, ਸ਼ਾਮ ਜਿਹਨੂੰ ਸੀਰੀਆ ਆਖਦੇ ਆ। ਸੀਰੀਆ ਤੋਂ ਬਾਅਦ ਇਰਾਕ ਪਹੁੰਚਿਆ, ਉਸ ਤੋਂ ਬਾਅਦ ਸਿੰਧ ਪਹੁੰਚਿਆ। ਸਿੰਧ ਕਦੋਂ ਪਹੁੰਚਿਆ? ਤੇਰਾਂ ਸੌ ਤੇਤੀ ਈਸਵੀ ਦੇ ਵਿੱਚ। ਸਿੰਧ ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਆ, ਉਦੋਂ ਸਾਰਾ ਭਾਰਤ ਹੀ ਹੁੰਦਾ ਸੀ। ਸਿੰਧ ਪਹੁੰਚਿਆ, ਸਿੰਧ ਤੋਂ ਸਿੰਧ ਤੋਂ ਬਾਅਦ ਦੀਪਾਲਪੁਰ ਪਹੁੰਚਿਆ। ਦੀਪਾਲਪੁਰ ਤੋਂ ਬਾਅਦ ਇੱਥੇ ਖਬਰ ਮਿਲ ਗਈ ਸੀਗੀ ਦਿੱਲੀ ਦੇ ਵਿੱਚ ਮੁਹੰਮਦ ਬਿਨ ਤੁਗਲਕ ਨੂੰ ਵੀ ਇੱਕ ਯਾਤਰੀ ਆ ਰਿਹਾ ਵਾ, ਬਹੁਤ ਤਕੜਾ ਇੱਕ ਇਤਿਹਾਸਕਾਰ ਆ, ਲੇਖਕ ਆ, ਵੀ ਉਹਦਾ ਭਰਵਾਂ ਸਵਾਗਤ ਕੀਤਾ ਜਾਵੇ। ਉਹਦੇ ਸਵਾਗਤ ਦੇ ਲਈ ਤਿਆਰੀਆਂ ਸ਼ੁਰੂ ਹੋ ਗਈਆਂ। ਤਕਰੀਬਨ ਦੱਸਿਆ ਜਾਂਦਾ ਵੀ ਤੇਰਾਂ ਸੌ ਚੌਂਤੀ ਦੇ ਵਿੱਚ ਉਹ ਸਿੰਧ ਵਾਲੇ ਪਾਸੇ ਪਹੁੰਚਿਆ, ਤੇਰਾਂ ਸੌ ਪੈਂਤੀ ਦੇ ਦਰਮਿਆਨ ਉਹ ਦੱਸਿਆ ਜਾਂਦਾ ਵੀ ਦਿੱਲੀ ਪਹੁੰਚ ਗਿਆ ਸੀਗਾ। ਇੱਥੇ ਮੁਹੰਮਦ ਬਿਨ ਤੁਗਲਕ ਦੇ ਪਰਿਵਾਰ ਦੇ ਨਾਲ ਉਹਨੇ ਰੋਟੀ ਵੀ ਖਾਧੀ, ਕਿਉਂਕਿ ਵੀ ਸ਼ਾਹੀ ਪਰਿਵਾਰ ਦੇ ਨਾਲ ਲੰਚ ਕਰਨਾ, ਡਿਨਰ ਕਰਨਾ, ਪ੍ਰਸ਼ਾਦਾ ਛਕਣਾ, ਇਹ ਇੱਕ ਰਵਾਇਤ ਹੁੰਦੀ ਆ, ਬਹੁਤ ਵੱਡਾ ਮੰਨਿਆ ਜਾਂਦਾ। ਅੱਜ ਵੀ ਸ਼ਾਹੀ ਪਰਿਵਾਰਾਂ ਦੇ ਨਾਲ ਭੋਜ ਜਦੋਂ ਰੱਖੇ ਜਾਂਦੇ ਆ ਤੇ ਉਹਨੂੰ ਬਹੁਤ ਵੱਡਾ ਮੰਨਿਆ ਜਾਂਦਾ। ਚਲੋ ਉਹ ਗੱਲ ਹੋਈ ਤਾਂ ਮੁਹੰਮਦ ਬਿਨ ਤੁਗਲਕ ਨੇ ਇਹਦੀਆਂ ਕਹਿ ਸਕਦੇ ਹਾਂ ਕਿ ਇਹਦੀਆਂ ਪ੍ਰਾਪਤੀਆਂ ਤੋਂ ਪ੍ਰਭਾਵਿਤ ਹੋ ਕੇ ਵੀ ਇੰਨਾ ਲੰਮਾ ਸਫ਼ਰ ਕਰ ਰਿਹਾ ਯਾਰ ਬੰਦਾ, ਉਹਨੂੰ ਫਿਰ ਇੱਕ ਕਾਜ਼ੀ ਦਾ ਖਿਤਾਬ ਵੀ ਦਿੱਤਾ, ਨਾਲ ਦੀ ਨਾਲ ਤਿੰਨ ਪਿੰਡਾਂ ਦੀ ਜਾਗੀਰ ਦੇਤੀ ਵੀ ਤੂੰ ਆਪਦਾ ਖਰਚਾ ਪਾਣੀ ਚਲਾਉਂਦਾ ਰਹਿ। ਅੱਠ ਸਾਲ ਲਗਾਤਾਰ ਕਹਿੰਦੇ ਉਹ ਭਾਰਤ ਦੇ ਵਿੱਚ ਰਿਹਾ। ਇੱਥੇ ਉਹਨੇ ਭਾਰਤ ਦੀਆਂ ਬਹੁਤ ਸਾਰੀਆਂ ਰਵਾਇਤਾਂ ਦੇਖੀਆਂ, ਇੱਥੋਂ ਦੇ ਸੱਭਿਆਚਾਰ ਨੂੰ ਜਾਣਿਆ। ਇੱਥੇ ਉਹ ਸਮੋਸਿਆਂ ਤੋਂ ਵੀ ਜਾਣੂ ਹੋਇਆ, ਯਾਰ ਇੱਥੋਂ ਦੇ ਲੋਕ ਸਮੋਸੇ ਬਹੁਤ ਖਾਂਦੇ ਆ, ਅੰਬ ਦੇ ਅਚਾਰ ਤੋਂ ਜਾਣੂ ਹੋਇਆ। ਇਸ ਤੋਂ ਬਿਨਾਂ ਕਈ ਹੋਰ ਇੱਕ ਦੋ ਚੀਜ਼ਾਂ ਦਾ ਜ਼ਿਕਰ ਮਿਲਦਾ, ਉਹਨਾਂ ਦਾ ਜ਼ਿਕਰ ਕੀਤਾ ਉਹਨੇ ਜਦੋਂ ਆਪਦੇ ਦੇਸ਼ ਗਿਆ ਆਪਦੀ ਕਿਤਾਬ ਦੇ ਵਿੱਚ, ਤੇ ਵੀ ਇਸ ਤਰੀਕੇ ਦਾ ਉਹ ਭੋਜਨ ਖਾਂਦੇ ਆ। ਫਿਰ ਉਹਨੇ ਦੱਸਿਆ ਵੀ ਔਰਤਾਂ ਦੀ ਹਾਲਤ ਵੀ ਜੋ ਔਰਤਾਂ ਹੁੰਦੀਆਂ ਵਾ, ਜੋ ਕਹਿ ਸਕਦੇ ਆ ਕਿ ਕਬਜ਼ਾ ਕਰਨ ਤੋਂ ਬਾਅਦ ਕਿਸੇ ਦੇਸ਼ ਤੇ ਕਬਜ਼ਾ ਕਰਦੇ ਆ, ਰਿਆਸਤ ਤੇ ਕਬਜ਼ਾ ਕਰਦੇ ਆ, ਉੱਥੋਂ ਦੀਆਂ ਔਰਤਾਂ ਨੂੰ ਫੜ ਲੈਂਦੇ ਆ। ਜੇ ਤਾਂ ਉਹ ਚੰਗੀਆਂ ਹੋਣ ਤਾਂ ਰਾਜੇ ਉਹਨਾਂ ਨੂੰ ਵਿਆਹ ਵੀ ਲੈਂਦੇ ਆ, ਜੇ ਲੱਗਦਾ ਵੀ ਉਹ ਸਧਾਰਨ ਆ ਤਾਂ ਉਹਨਾਂ ਨੂੰ ਦਾਸੀਆਂ ਵਜੋਂ ਵੀ ਕੰਮ ਉਹਨਾਂ ਤੋਂ ਲਿਆ ਜਾਂਦਾ। ਇਸ ਸਮੇਂ ਦੀ ਕੁਝ ਕੁਰੀਤੀਆਂ ਤੇ ਕੁਝ ਚੰਗਿਆਈਆਂ ਵੀ ਲਿਖੀਆਂ। ਤੇ ਮੁਹੰਮਦ ਬਿਨ ਤੁਗਲਕ ਬਾਰੇ ਉਹਨੇ ਲਿਖਿਆ ਵੀ ਇਹ ਇਹੋ ਜਿਹਾ ਬਾਦਸ਼ਾਹ ਇੱਕ ਮਿੰਟ ਦੇ ਵਿੱਚ ਹੀ ਪੂਰਾ ਜ਼ਾਲਮ ਹੁੰਦਾ ਤੇ ਇੱਕ ਮਿੰਟ ਦੇ ਵਿੱਚ ਹੀ ਪੂਰਾ ਸਾਹੂ ਹੋ ਜਾਂਦਾ, ਇਹਦਾ ਵੀ ਕੋਈ ਹਿਸਾਬ ਕਿਤਾਬ ਨਹੀਂ। ਕਿ ਇਹਨੇ ਇਹ ਵੀ ਲਿਖਿਆ ਵੀ ਇਹਦੇ ਮੈਂ ਰੋਜ਼ ਬੰਦਾ ਦੇਖ, ਜਦੋਂ ਇਹ ਦਰਬਾਰ 'ਚ ਦੇਖਦਾ ਸੀ, ਰੋਜ਼ ਇਹ ਕਿਸੇ ਨਾ ਕਿਸੇ ਭਿਖਾਰੀ ਬੰਦੇ ਨੂੰ ਅਮੀਰ ਬਣਾ ਦਿੰਦਾ ਸੀ। ਇਹਦੇ ਕੋਲ ਪੈਸਾ ਧੇਲਾ ਬਹੁਤ ਜ਼ਿਆਦਾ ਸੀ ਉਸ ਸਮੇਂ ਦੇ ਸੁਲਤਾਨ ਮੁਹੰਮਦ ਬਿਨ ਤੁਗਲਕ ਕੋਲੇ। ਰੋਜ਼ ਕਿਸੇ ਨਾ ਕਿਸੇ ਭਿਖਾਰੀ ਨੂੰ ਅਮੀਰ ਬਣਾ ਦਿੰਦਾ ਸੀ ਤੇ ਰੋਜ਼ ਹੀ ਕਿਸੇ ਨਾ ਕਿਸੇ ਨੂੰ ਮੌਤ ਦੀ ਸਜ਼ਾ ਵੀ ਦੇ ਦਿੰਦਾ ਸੀ। ਮਤਲਬ ਇਸ ਤਰੀਕੇ ਦਾ ਇਹਦੇ ਦਰਬਾਰ ਦੇ ਵਿੱਚ ਮਾਹੌਲ ਚੱਲਦਾ ਰਹਿੰਦਾ ਸੀ। ਤੇ ਇੱਥੇ ਹੀ ਫਿਰ ਇਬਨ ਬਤੂਤਾ ਨੇ ਸੋਚਿਆ, ਯਾਰ ਇਹ ਤੇ ਕਿਸੇ ਦਿਨ ਤਾਂ ਫਿਰ ਨੰਬਰ ਮੇਰਾ ਵੀ ਲੱਗ ਜਾਊਗਾ, ਕਿਉਂਕਿ ਇਬਨ ਬਤੂਤਾ ਇੱਕ ਸੂਫੀ ਸੰਤ ਹੁੰਦੇ ਸੀ, ਉਹਨਾਂ ਦੇ ਨਾਲ ਉਹਨਾਂ ਦੀ ਕਾਫੀ ਲਿਹਾਜ਼ ਹੁੰਦੀ ਸੀ। ਇੱਕ ਵਾਰੀ ਉਸ ਸੂਫੀ ਸੰਤ ਨੂੰ ਮੁਹੰਮਦ ਬਿਨ ਤੁਗਲਕ ਨੇ ਆਪਣੇ ਕੋਲੇ ਸੱਦਿਆ ਤੇ ਸੂਫੀ ਸੰਤ ਆਖਦਾ ਵੀ ਮੈਂ ਨਹੀਂ ਜਾਣਾ, ਅਸੀਂ ਫਕੀਰ ਬੰਦੇ ਆ, ਇਹਦੇ ਰਾਜੇ ਕੋਲੇ ਕਿਉਂ ਜਾਵਾਂਗੇ? ਇਹ ਚੀਜ਼ ਨੂੰ ਹੱਤਕ ਮੰਨਿਆ ਮੁਹੰਮਦ ਬਿਨ ਤੁਗਲਕ ਨੇ ਤੇ ਮੁਹੰਮਦ ਬਿਨ ਤੁਗਲਕ ਨੇ ਆਰਡਰ ਕਰਤਾ ਵੀ ਇਹਦਾ ਸਿਰ ਧੜ ਤੋਂ ਅਲੱਗ ਕਰ ਦਿਓ। ਜਦੋਂ ਉਹਦਾ ਸਿਰ ਧੜ ਤੋਂ ਅਲੱਗ ਕਰਤਾ ਤੇ ਫਿਰ ਉਹਦੇ ਪਰਿਵਾਰ ਦੇ ਜੋ ਰਿਸ਼ਤੇਦਾਰ ਸੀ ਉਹਨਾਂ ਦੀਆਂ ਲਿਸਟਾਂ ਬਣਾਈਆਂ ਗਈਆਂ ਵੀ ਆਹ ਸੂਫੀ ਸੰਤ ਦੇ ਰਿਸ਼ਤੇਦਾਰ ਕਿਹੜੇ ਕਿਹੜੇ ਆ, ਤਾਂ ਉਹਨਾਂ ਦੇ ਵਿੱਚ ਫਿਰ ਨਾਂ ਆ ਗਿਆ ਸੀਗਾ ਇਬਨ ਬਤੂਤਾ ਦਾ ਵੀ, ਕਿਉਂਕਿ ਇਹਦੇ ਨਾਲ ਲਿਹਾਜ਼ ਸੀਗੀ। ਜਦੋਂ ਲਿਹਾਜ਼ ਸੀ ਤੇ ਫਿਰ ਦੱਸਿਆ ਜਾਂਦਾ ਵੀ ਤਿੰਨ ਕੁ ਮਹੀਨੇ ਇਹਨੂੰ ਵੀ ਕੈਦਖਾਨੇ 'ਚ ਰੱਖਿਆ ਗਿਆ, ਆਖਰਕਾਰ ਇਹਨੂੰ ਛੱਡਿਆ ਗਿਆ। ਫਿਰ ਇਹਨੇ ਸੋਚ ਲਿਆ ਸੀ ਕੰਨੀ ਹੱਥ ਲਾਏ ਵੀ ਜਿਵੇਂ ਨਾ ਹੋ ਸਕੇ ਤਾਂ ਮੈਂ ਇੱਥੋਂ ਨਿਕਲਾਂ ਜਲਦੀ ਤੋਂ ਜਲਦੀ। ਉਦੋਂ ਬਾਅਦ ਇੱਕ ਤਕਰੀਬਨ ਇੱਕ ਚੀਨੀ ਸਫ਼ਰਨਾਮੇ ਵਾਲਾ ਬੰਦਾ ਵੀ ਕਹਿ ਸਕਦੇ ਹਾਂ ਕਿ ਸਫ਼ਰਨਾਮਾ ਲਿਖਣ ਵਾਲਾ ਬੰਦਾ ਕਹਿ ਸਕਦੇ ਹਾਂ ਕਿ ਉੱਥੋਂ ਦਾ ਰਾਜਦੂਤ ਭਾਰਤ ਆਇਆ, ਦਿੱਲੀ ਆਇਆ। ਤਾਂ ਫਿਰ ਇਬਨ ਬਤੂਤਾ ਨੇ ਆਪਦੇ ਸੁਲਤਾਨ ਮੁਹੰਮਦ ਬਿਨ ਤੁਗਲਕ ਨੂੰ ਰਾਏ ਦਿੱਤੀ ਵੀ ਜੇ ਉਹਨੇ ਭੇਜਿਆ ਆਪਣੇ ਰਾਜਦੂਤ ਤਾਂ ਆਪਾਂ ਨੂੰ ਵੀ ਰਾਜਦੂਤ ਉੱਧਰ ਭੇਜਣਾ ਚਾਹੀਦਾ। ਤੇ ਮੁਹੰਮਦ ਬਿਨ ਤੁਗਲਕ ਕਹਿੰਦਾ ਤੇਥੋਂ ਸਿਆਣਾ ਕੌਣ ਆ, ਤੂੰ ਚੱਲ। ਫਿਰ ਇਹ ਤਾਂ ਚਾਹੁੰਦਾ ਹੀ ਸੀ ਵੀ ਮੈਂ ਨਿਕਲਾਂ। ਫਿਰ ਕਹਿੰਦੇ ਦੱਸਿਆ ਜਾਂਦਾ ਵੀ ਮੁਹੰਮਦ ਬਿਨ ਤੁਗਲਕ ਨੇ ਇਬਨ ਬਤੂਤਾ ਨੂੰ ਵੱਡੇ ਪੱਧਰ ਤੇ ਧਨ ਰਾਸ਼ੀ ਦੇ ਕੇ ਤੋਰਿਆ। ਤਾਂ ਫਿਰ ਕਹਿੰਦੇ ਵੀ ਲੰਮੇ ਸਫ਼ਰ ਤੋਂ ਬਾਅਦ ਫਿਰ ਇਹ ਚੀਨ 'ਚ ਪਹੁੰਚਿਆ, ਪਰ ਜਿੰਨਾ ਵੀ ਇਹਨੇ ਧਨ ਦੌਲਤ ਸੁਲਤਾਨ ਤੋਂ ਪ੍ਰਾਪਤ ਕੀਤਾ ਸੀ ਸਾਰਾ ਹੀ ਰਾਹ ਦੇ ਵਿੱਚ ਡਾਕੂਆਂ ਦੁਆਰਾ ਲੁੱਟ ਲਿਆ ਗਿਆ ਸੀ। ਪਰ ਇਹ ਫਿਰ ਵੀ ਸ਼ੁਕਰ ਮਨਾਉਂਦਾ ਸੀਗਾ, ਉੱਥੋਂ ਜਾਨ ਛੁੱਟ ਗਈ, ਜਿਹੜਾ ਮਾਲ ਸੀਗਾ ਕਿਸੇ ਦਾ ਸੀ ਲੁੱਟਿਆ ਗਿਆ ਲੁੱਟਿਆ ਗਿਆ, ਪਰ ਮੇਰੀ ਜਾਨ ਬਚ ਗਈ, ਇਹ ਖੁਸ਼ ਸੀ, ਕਿਉਂਕਿ ਮੁਹੰਮਦ ਬਿਨ ਤੁਗਲਕ ਦਾ ਕੋਈ ਪਤਾ ਨਹੀਂ ਸੀ ਕਦੋਂ ਕਿਹਨੂੰ ਫਾਹੇ ਟੰਗ ਦੇ, ਜਿਹਦੇ ਨਾਲ ਚੰਗਾ ਓਨਾ ਚਿਰ ਹੀ ਚੰਗਾ। ਤਾਂ ਇਸ ਤੋਂ ਬਾਅਦ ਫਿਰ ਕਰਦਾ ਕਰਾਉਂਦਾ ਚੀਨ ਪਹੁੰਚਿਆ। ਚੀਨ ਪਹੁੰਚਣ ਤੋਂ ਬਾਅਦ ਉੱਥੇ ਲੰਮਾ ਸਮਾਂ ਰਿਹਾ। ਉੱਥੋਂ ਦੇ ਬਾਦਸ਼ਾਹ ਨੇ ਕਹਿ ਸਕਦੇ ਜੋ ਉਸ ਸਮੇਂ ਸਲਤਨਤ ਸੀ ਉਹਨੇ ਕਾਫੀ ਤੋਹਫੇ ਦਿੱਤੇ। ਉਸ ਤੋਂ ਬਾਅਦ ਲੰਮਾ ਸਫ਼ਰ ਝਾਂਗਦਾ ਹੋਇਆ ਫਿਰ ਇਬਨ ਬਤੂਤਾ ਪਹੁੰਚ ਗਿਆ ਸੀ ਆਪਦੇ ਦੇਸ਼ ਦੇ ਵਿੱਚ ਤੇ ਉੱਥੇ ਫਿਰ ਆਪਦੇ ਸੁਲਤਾਨ ਨੂੰ ਮਿਲਿਆ। ਉਸ ਸੁਲਤਾਨ ਨੇ ਉਸ ਸਮੇਂ ਦੇ ਲਿਖਾਰੀਆਂ ਨੂੰ ਸੱਦ ਕੇ ਇਹਦੇ ਜਿਹੜੇ ਵਰਤਾਂਤ ਸੀ ਸਫ਼ਰਾਂ ਦੇ, ਉਹਨਾਂ ਸਾਰੇ ਵਰਤਾਂਤਾਂ ਦਾ ਇੱਕ ਨੋਟਸ ਬਣਾਇਆ ਗਿਆ, ਜਿਹਨੂੰ ਕਿ ਇਬਨ ਬਤੂਤਾ ਦੀਆਂ ਰਚਨਾਵਾਂ ਆਖਿਆ ਜਾਂਦਾ, ਉਹਦੇ ਸਫ਼ਰਨਾਮੇ ਆਖਿਆ ਜਾਂਦਾ। ਉਹ ਹਰ ਜ਼ੁਬਾਨ ਦੇ ਵਿੱਚ ਛਪੇ ਹੋਏ ਨੇ, ਅਲੱਗ-ਅਲੱਗ ਅਨੁਵਾਦ, ਅਲੱਗ-ਅਲੱਗ ਸਿਰਲੇਖ ਦੇ ਅਧੀਨ ਛਪੇ ਹੋਏ ਨੇ। ਇਹ ਤੁਸੀਂ ਅਕਸਰ ਤੁਸੀਂ ਲਾਇਬ੍ਰੇਰੀਆਂ 'ਚ ਲਿਆ ਕੇ ਦੇਖ ਸਕਦੇ ਹੋ। ਚੀਨ ਦੇ ਵਿੱਚ ਜਿਹੜਾ ਜਾਣ ਦਾ ਸਮਾਂ ਪਤਾ ਲੱਗਦਾ ਵਾ, ਤੇਰਾਂ ਸੌ ਸੰਤਾਲੀ ਦੇ ਵਿੱਚ ਕਹਿੰਦੇ ਉਹ ਚੀਨ ਪਹੁੰਚ ਗਿਆ ਸੀਗਾ ਇਬਨ ਬਤੂਤਾ। ਤੇ ਚੀਨ ਨੂੰ ਛੱਡ ਕੇ ਉਸ ਤੋਂ ਬਾਅਦ ਉਣੰਜਾ ਈਸਵੀ ਦੇ ਵਿੱਚ ਉਹ ਮੋਰੱਕੋ ਪਹੁੰਚ ਗਿਆ ਸੀ। ਉਸ ਤੋਂ ਬਾਅਦ ਫਿਰ ਦੱਸਿਆ ਜਾਂਦਾ ਵੀ ਤੇਰਾਂ ਸੌ ਅਠੱਤਰ ਈਸਵੀ ਦੇ ਵਿੱਚ ਤੇਰਾਂ ਸੌ ਅਠੱਤਰ ਈਸਵੀ ਦੇ ਵਿੱਚ ਤਕਰੀਬਨ ਸੱਤਰ ਕੁ ਸਾਲ ਦੀ ਉਮਰ, ਤਕਰੀਬਨ ਤਿਹੱਤਰ ਕੁ ਸਾਲ ਦੀ ਉਮਰ ਭੋਗਦਾ ਹੋਇਆ ਉਹ ਇਸ ਸੰਸਾਰ ਨੂੰ ਅਲਵਿਦਾ ਹੋ ਗਿਆ ਸੀ। ਇਹ ਸੀ ਇਬਨ ਬਤੂਤਾ। ਇਬਨ ਬਤੂਤਾ ਅਕਸਰ ਆਪਾਂ ਰਚਨਾਵਾਂ ਦੇ ਵਿੱਚ ਬਹੁਤ ਵਾਰੀ ਪੜ੍ਹਿਆ ਸੁਣਿਆ ਸੀ। ਮੈਨੂੰ ਲੱਗਦਾ ਸੀ ਵੀ ਪੰਜਾਬੀ ਦੇ ਵਿੱਚ ਵੀ ਇਹਦੀ ਗੱਲਬਾਤ ਹੋਣੀ ਚਾਹੀਦੀ ਆ। ਅਗਰ ਚੰਗੀ ਲੱਗੇ ਤਾਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਿਓ, ਸਾਂਝੀ ਕਰਿਓ ਦੋਸਤਾਂ ਮਿੱਤਰਾਂ ਦੇ ਨਾਲ। ਇੱਕ ਮੈਂ ਹੋਰ ਖਾਸ ਗੱਲ ਦੱਸ ਦਿਆਂ, ਇਬਨ ਬਤੂਤੇ ਦੀਆਂ ਰਚਨਾਵਾਂ ਨੂੰ ਉਸ ਸਮੇਂ ਦੇ ਸਮਾਜਿਕ ਤਾਣੇ ਬਾਣੇ ਨੂੰ ਸਮਝਣ ਦੇ ਲਈ ਲੋਕ ਆਪਦੀਆਂ ਕਹਿ ਸਕਦੇ ਹਾਂ ਕਿ ਉੱਥੋਂ ਇੱਕ ਦਸਤਾਵੇਜ਼ ਵਜੋਂ ਵੀ ਇਹਨੂੰ ਵਰਤਦੇ ਆ। ਛੋਟੀ ਉਮਰ ਦੇ ਵਿੱਚ ਤੁਰਿਆ, ਜਿਨ੍ਹਾਂ ਵੇਲਿਆਂ ਦੇ ਵਿੱਚ ਕੁਝ ਵੀ ਨਹੀਂ ਸੀ ਹੁੰਦਾ ਸਫ਼ਰ ਦੇ ਲਈ, ਗੱਡੀਆਂ ਨਹੀਂ ਸੀ ਹੁੰਦੀਆਂ ਤੇ ਰਸਤੇ ਦੀਆਂ ਅਥਾਹ ਰੁਕਾਵਟਾਂ ਸੀ, ਪਾਣੀ ਪੀਣਾ ਵੀ ਨਸੀਬ ਨਹੀਂ ਸੀ ਹੁੰਦਾ, ਕਿਉਂਕਿ ਇਰਾਕ ਵੀ ਪਾਰ ਕੀਤਾ ਉਹਨੇ, ਡੈਜ਼ਰਟ ਮਾਰੂਥਲ ਵੀ ਪਾਰ ਕੀਤੇ, ਕਿਵੇਂ ਉਹਨੇ ਪਾਣੀ ਦਾ ਇੰਤਜ਼ਾਮ ਕੀਤਾ ਹੋਊਗਾ? ਇਹ ਮੁਸ਼ਕਲਾਂ ਨੂੰ ਸਹਾਰਦੇ ਹੋਏ ਉਹ ਪਹੁੰਚਿਆ ਸੀ। ਇਹ ਸੀ ਸਫ਼ਰ ਇਬਨ ਬਤੂਤਾ ਦਾ। ਧੰਨਵਾਦ, ਮਿਹਰਬਾਨੀ।